ਅਜੇ ਪਹਿਲਾਂ ਟੈਸਟ ਪੇਪਰ ਤੇ ਆਉਣ ਦਿਓ ਕਿ ਉਹਦੇ 'ਚ ਫੇਰ ਗੱਲ ਕਰਾਂਗੇ। ਦੇਖੋ, ਜਿਹੜੇ ਅਜੇ ਜਿਹੜਾ ਹੁੰਦਾ ਬਜਟ ਹੁੰਦਾ, ਬੜਾ ਸੀਕ੍ਰੇਟ ਡਾਕੂਮੈਂਟ ਹੁੰਦਾ, ਪੇਸ਼ ਕਰਨਗੇ, ਉਹਦੇ ਬਾਅਦ ਉਹਦੇ ਤੇ ਪੂਰੀ ਦੱਸਾਂਗੇ ਤੁਹਾਨੂੰ ਕਿ ਜਿਹੜੇ ਕੋਈ ਅੱਗੇ ਆਉਣਗੇ ਤਾਂ ਤੁਹਾਨੂੰ ਦੱਸਾਂਗੇ, ਕਿਉਂਕਿ ਲਾਈਵ ਚ ਲਾਇਆ, ਬਾਅਦ ਤੁਸੀਂ ਟੈਲੀਕਾਸਟ ਜ਼ਰੂਰ ਕਰਿਓ।
ਕਿਹੜੇ ਕਿਹੜੇ ਮਸਲੇ ਜਿਹੜੇ ਅੰਦਰ ਚੱਕੇ ਜਾ ਰਹੇ? ਪੰਜਾਬ ਦੀ ਲਾਅ ਐਂਡ ਆਰਡਰ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਲਾਅ ਐਂਡ ਆਰਡਰ ਦੀ ਵਿਵਸਥਾ ਦੀ ਗੱਲ ਹੈ ਕਿ ਮੈਨੂੰ ਹੁਣੇ ਬਾਹਰ ਵੀ ਉਹਨਾਂ ਨੇ ਪੁੱਛਿਆ ਕਿ ਜੀ ਪਿਛਲੀ ਸਰਕਾਰ ਦੀ ਦੇਣ ਆ, ਤਾਂ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਸਿੱਧੂ ਮੂਸੇਵਾਲੇ ਤੋਂ ਬਾਅਦ ਜਿਹੜਾ ਇੰਨਾ ਹੌਟ ਇਸ਼ੂ ਆਇਆ ਤੇ ਉਹ ਤੇ ਸਾਰਾ ਕੁਝ ਤਿਹਾੜ ਜੇਲ੍ਹ ਦੇ ਵਿੱਚੋਂ ਲਾਰੈਂਸ Bishnoi, ਔਰ ਉਹਨੇ ਮੰਨਿਆ ਕਿ ਮੈਂ ਉੱਥੇ ਬੈਠ ਕੇ ਇਹ ਸਾਰਾ ਕੁਝ ਕੀਤਾ, ਤੇ ਇਹ ਜੇਲ੍ਹ ਦੇ ਵਿੱਚ ਬੈਠ ਕੇ ਹੋਇਆ, ਤੇ ਪਿਛਲੀ ਸਰਕਾਰ ਦੀ ਇਹਦੇ 'ਚ ਕੀ ਦੇਣ? ਪਿਛਲੀ ਸਰਕਾਰ ਦੇ ਟਾਈਮ ਤੇ ਵੀ ਉਹ ਉੱਥੇ ਹੀ Delhi ਵਾਲੀ ਜੇਲ੍ਹ 'ਚ ਬੰਦ ਸੀ, ਡਿਊਰਿੰਗ ਇਲੈਕਸ਼ਨ ਨੇ ਉੱਥੇ ਬੰਦ ਸੀ। ਤੇ ਇਹਦਾ ਮਤਲਬ ਕਿ ਜਿਹੜੇ ਦੋ ਤਿੰਨ ਗੈਂਗਸਟਰ ਉੱਥੇ ਬੰਦ ਨੇ, ਔਰ ਮੈਂ ਪਹਿਲਾਂ ਵੀ ਤੁਹਾਡੇ ਰਾਹੀਂ ਕਈ ਵਾਰ ਕਹਿ ਚੁੱਕਾ ਕਿ ਮੈਂ ਆਪ ਕਹਿੰਦਾ ਰਿਹਾ ਕਿ ਇਹਨਾਂ ਦੇ ਮੋਬਾਈਲ ਬੰਦ ਕਰੋ ਅੰਦਰੋਂ ਜੇਲ੍ਹ ਦੇ ਵਿੱਚੋਂ, ਮੇਰੇ ਨਾਲ ਬੈਠ ਕੇ ਗੱਲ ਕਰ ਲੈ। ਮੈਂ ਇਹਨਾਂ ਨੂੰ ਕਿਹਾ, ਵੀਕੇ ਬਾਵਰਾ ਨੂੰ ਮੈਂ ਡਿਊਰਿੰਗ ਇਲੈਕਸ਼ਨ ਮੈਂ ਤਿੰਨ ਚਾਰ ਵਾਰੀ ਕਿਹਾ, ਔਰ ਬਿਫੋਰ ਇਲੈਕਸ਼ਨ ਵੀ ਮੈਂ ਕਿਹਾ ਜਦੋਂ ਸਾਡਾ ਹੈਗਾ ਸੀ, ਮੈਂ ਉਹ ਗੱਲ ਕਿਉਂ ਨਹੀਂ ਕਰਦੇ ਤੁਸੀਂ ਉਹਨਾਂ ਦੇ ਨਾਲ? ਉਹਦੇ ਜਿਹੜੇ ਮੈਨੂੰ ਨਹੀਂ ਪਤਾ ਕੌਣ ਕੌਣ ਪ੍ਰੋਵਾਈਡ ਕਰਦੀਆਂ ਨੇ, ਏਜੰਸੀਆਂ ਪ੍ਰੋਵਾਈਡ ਕਿਉਂ ਕਰਦੀਆਂ ਨੇ?
ਤੁਸੀਂ ਤਾਂ ਇਹ ਵੀ ਕਿਹਾ ਸੀ ਕਿ ਏਜੰਸੀਆਂ ਪ੍ਰੋਵਾਈਡ ਕਰਦੀਆਂ, ਏਜੰਸੀਆਂ ਪ੍ਰੋਵਾਈਡ ਕਰ,
ਅੰਦਰ ਜਿਹੜੇ ਜੇਲ੍ਹ ਡਿਪਾਰਟਮੈਂਟ, ਇੱਥੇ ਜਿਹੜੀ ਲਾਰੈਂਸ Bishnoi ਦੀ ਜਿਹੜੀ ਪੁੱਛਤਾਛ ਤੇ ਇਹ ਹੋਣੀ ਚਾਹੀਦੀ ਹੈ, ਐਨਆਈਏ ਵਾਲਿਆਂ ਨੂੰ ਇਹ ਪੁੱਛਣਾ ਚਾਹੀਦਾ ਕਿ ਤੈਨੂੰ ਅੰਦਰ ਮੋਬਾਈਲ ਦਿੱਤਾ ਕਿਹਨੇ? ਜੇਲ੍ਹ ਡਿਪਾਰਟਮੈਂਟ 'ਚ ਏਜੰਸੀਆਂ ਨਹੀਂ ਦਿੰਦੀਆਂ। ਜੇਲ੍ਹ ਡਿਪਾਰਟਮੈਂਟ ਤੇ ਜੇ ਤੇ ਇਹੋ ਜਿਹੇ ਏਡੇ ਵੱਡੇ ਜਿਹਨੂੰ ਹਾਈ ਸਿਕਿਉਰਿਟੀ ਜ਼ੋਨ 'ਚ ਰੱਖਿਆ ਹੁੰਦਾ, ਇੱਕ ਡਬਲ ਹਾਈ ਸਿਕਿਉਰਿਟੀ ਜ਼ੋਨ ਹੁੰਦਾ, ਉਹਦੇ 'ਚ ਇਹੋ ਜਿਹੇ ਬੰਦੇ ਰੱਖੇ ਜਾਂਦੇ ਆ ਜਿੱਥੇ ਮੋਬਾਈਲ ਪ੍ਰੋਵਾਈਡ ਕਰਨਾ ਬਹੁਤ ਔਖਾ ਹੁੰਦਾ। ਔਰ ਇਹਦਾ ਉੱਥੋਂ ਦੇ ਡੀਜੀਪੀ ਨੂੰ, ਇਹਨਾਂ ਨੂੰ ਸਾਰਿਆਂ ਨੂੰ ਜਵਾਬ ਦੇਣਾ ਪਏਗਾ ਕਿ ਇਹਨੂੰ ਕਿਸ ਬੰਦੇ ਨੇ ਲਾਰੈਂਸ Bishnoi ਨੂੰ ਉੱਥੇ ਮੋਬਾਈਲ ਪ੍ਰੋਵਾਈਡ ਕਰਵਾਇਆ, ਔਰ ਮੋਬਾਈਲ ਦੇ ਉੱਤੋਂ ਜਿਹੜੀ WhatsApp ਕਾਲਸ ਜਾਂ ਬਾਹਰਲੀਆਂ ਕਾਲਸ ਜਾਂ ਉੱਥੇ ਜਿਹੜੇ ਆਉਣੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਵੈਪਨਸ ਪ੍ਰੋਵਾਈਡ ਕਰਵਾਉਣੇ ਅੰਦਰੋਂ ਜੇਲ੍ਹ ਦਿਓ, ਇਹ ਬੜੀ ਵੱਡੀ ਨੈਸ਼ਨਲ ਸਿਕਿਉਰਿਟੀ ਨੂੰ ਥ੍ਰੈਟ ਹੈ ਕਿ Delhi ਦੀ ਜੇਲ੍ਹ ਦੇ ਵਿੱਚ।
ਇਹਦੀ ਨੈਸ਼ਨਲ ਜਾਂਚ ਹੋਣੀ ਚਾਹੀਦੀ ਹੈ ਨੈਸ਼ਨਲ ਏਜੰਸੀ ਤੋਂ।
ਤੇ ਮੈਂ ਹੁਣ ਉਹ ਇਹ ਤੇ ਮੈਂ ਹੁਣ ਅੰਗਰੇਜ਼ੀ 'ਚ ਬੋਲਾਂ?
ਨਹੀਂ ਨਹੀਂ, ਕਿਹੜੀ ਏਜੰਸੀ ਤੋਂ?
ਰੰਧਾਵਾ ਸਾਹਿਬ, ਆਮ ਆਦਮੀ ਪਾਰਟੀ ਨੇ ਟਵੀਟ ਕਰਿਆ ਹਰਿਆਣੇ ਤੋਂ ਕਿ ਸਿੱਧੂ ਮੂਸੇਵਾਲੇ ਦੇ ਗਾਣੇ ਤੇ ਬੈਨ ਲੱਗਣਾ ਚਾਹੀਦਾ, ਇਨਵੈਸਟੀਗੇਟ ਹੋਣਾ ਚਾਹੀਦਾ, ਹਾਰਮੋਨੀ ਵਾਸਤੇ ਬੜਾ ਖਤਰਾ ਹੈ।
ਵੇਖੋ, ਗੱਲ ਸੁਣੋ, ਜਿਹੜੀ ਸਾਡਾ ਕਾਂਗਰਸ ਦਾ ਜਿਹੜਾ ਜੋ ਸਟੈਂਡ ਸੀਗਾ ਅੰਦਰ ਵਾਟਰ ਟਰਮੀਨੇਸ਼ਨ ਐਕਟ ਅਸੀਂ ਲੈ ਕੇ ਆਏ ਸੀ ਕਿ ਪੰਜਾਬ ਕੋਲ ਇੱਕ ਨਹੀਂ। ਇਹ ਜਿਹੜੇ ਰਾਈਟਰ ਹੁੰਦੇ ਨੇ, ਇਹਨਾਂ ਦੇ ਆਪਣੀਆਂ ਭਾਵਨਾਵਾਂ ਹੁੰਦੀਆਂ ਨੇ। ਰਾਈਟਰ ਦੀ ਕਲਮ ਨੂੰ ਕਦੀ ਕੋਈ ਨਹੀਂ ਰੋਕ ਸਕਦਾ। ਉਹ ਕਿਸ
ਤੁਸੀਂ ਗਾਣੇ ਨੂੰ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਨੇ ਟਵੀਟ ਕਰਿਆ
ਮੈਂ ਵੇਖੋ
ਐਸਵਾਈਐਲ ਗਾਣੇ ਨੂੰ ਕਿਵੇਂ?
ਜੀ।
ਜੋ ਉਹਨੇ ਵੇਖੋ ਗੱਲ ਸੁਣ, ਇਹਦੇ ਵਿੱਚ ਮੇਰੇ ਇੱਕ ਸੁਣ ਲਓ, ਮੈਂ ਆਪਣੀ ਪਾਰਟੀ ਦਾ ਸਟੈਂਡ ਸਪਸ਼ਟ ਕਰੂੰਗਾ।
ਸ਼ੁਰੂਆਤ ਜਿਸ ਤਰ੍ਹਾਂ ਕੀਤੀ ਗਈ ਹੈ, ਪਹਿਲੀਆਂ ਲਾਈਨਾਂ ਬੋਲੀਆਂ ਗਈਆਂ ਕੁਝ।
ਮੇਰੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਇਹਨੂੰ ਰਿਜੈਕਟ ਕੀਤਾ ਔਰ ਅਸੀਂ water termination act Captain Amarinder Singh ਲੈ ਕੇ ਆਏ, ਉਹਦੇ ਤੇ ਮੈਂ ਅੱਜ ਵੀ ਖੜਾ।